ਸਰਬ ਧਰਮ ਮਹਿ ਸ੍ਰੇਸਟ ਧਰਮ। ਦੇਖੋ ਜੀ, ਸਰਬ ਧਰਮ ਭਾਵ ਸਾਰੇ ਧਰਮ। ਪਹਿਲਾ ਮੰਮਾ ਮੁਕਤਾ ਹੈ, ਦੋ ਵਾਰ ਧਰਮ ਆਇਆ ਇਸ ਪੰਕਤੀ ਵਿੱਚ। ਪਹਿਲਾ ਜਿਹੜਾ ਮੰਮਾ ਵੇਖੋ ਮੁਕਤਾ, ਤੇ ਅੱਗੇ ਵੇਖੋ ਮੰਮੇ ਨੂੰ ਔਂਕੜ ਲੱਗ ਗਿਆ, ਉਹਦਾ ਅਰਥ ਹੈ ਇੱਕ ਧਰਮ। ਕਈ ਇਹਨਾਂ ਗੱਲਾਂ ਨੂੰ ਮੰਨਦੇ ਨਹੀਂ, ਲਗਾ ਮਾਤਰਾ ਨੂੰ ਨਹੀਂ ਮੰਨਦੇ, ਭਾਈ ਮੁਬਾਰਕ ਹੈ, ਨਾ ਮੰਨੋ, ਮਰਜ਼ੀ ਹੈ ਤੁਹਾਡੀ। ਪਹਿਲਾਂ ਸਰਬ ਧਰਮ, ਸਾਰੇ ਧਰਮ, ਜਿੱਥੇ ਬਾਅਦ ਵਿੱਚ ਸ੍ਰੇਸ਼ਟ ਧਰਮ ਆ ਗਿਆ, ਉਹ ਇੱਕ ਧਰਮ ਹੈ, ਕਿਉਂਕਿ ਔਂਕੜ ਲੱਗਿਆ ਹੋਇਆ ਮੰਮੇ ਨੂੰ। ਸਾਰੇ ਧਰਮਾਂ ਚੋਂ ਸ੍ਰੇਸ਼ਟ ਧਰਮ ਕਿਹੜਾ ਹੈ ਜੀ? ਏਕੋ ਧਰਮ ਦ੍ਰਿੜੈ ਸੱਚ ਕੋਈ, ਗੁਰਮਤਿ ਪੂਰਾ ਜੁਗ ਜੁਗ ਹੋਈ। ਸਾਰੇ ਧਰਮਾਂ ਚੋਂ ਸ੍ਰੇਸ਼ਟ ਧਰਮ ਕਿਹੜਾ ਹੈ? ਹਰ ਕੋ ਨਾਮ ਜਪ ਨਿਰਮਲ ਕਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜੇ ਨਾਮ ਤੋਂ ਬਿਨਾ, ਜਿਹੜਾ ਹਰ ਕੋ ਨਾਮ ਜਪ ਹੈ ਨਾ, ਨਾਮ ਤੋਂ ਬਿਨਾ ਨਿਰਮਲ ਕਰਮ ਉਦਾਂ ਥੋੜ੍ਹੀ ਬਣਾਂਗੇ। ਨਾਮ ਤੋਂ ਬਿਨਾ ਤੇ ਕਵਾਂਗੇ ਜੀ, ਆਹ ਦਿਨ ਠੀਕ ਹੈ, ਆਹ ਦਿਨ ਮਾੜਾ ਹੈ, ਆਹ ਦਿਨ ਚੰਗਾ ਹੈ, ਇਹਨਾਂ ਗੱਲਾਂ 'ਚ ਪਵਾਂਗੇ। ਉਹ ਚੀਜ਼ ਮੈਂ ਖਾਨਾ, ਉਹ ਚੀਜ਼ ਮੈਂ ਨਹੀਂ ਖਾਨਾ, ਇਸ ਚੀਜ਼ ਨੂੰ ਇਹ ਧਰਮ ਮੰਨ ਲਿਆ ਵੀ ਮੈਂ ਧਰਮੀ ਹਾਂ, ਸਭ ਤੋਂ ਮੈਂ ਤਾਂ ਅਲੱਗ ਹਾਂ। ਜਿਹੜਾ ਦੂਜਾ ਖਾਂਦਾ ਉਹ ਤੋਂ ਨਫ਼ਰਤ ਕਰਦਾ। ਇਹ ਧਰਮ ਥੋੜ੍ਹਾ ਹੈ। ਸਾਰੇ ਧਰਮਾਂ ਚੋਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਜਪ ਵੇਖੋ ਜੀ, ਜਪ ਦੇ ਪੱਪੇ ਨੂੰ ਸਿਹਾਰੀ ਲੱਗੀ ਹੈ। ਹਰੀ ਦਾ ਨਾਮ ਜਪਣ ਕਰਕੇ ਨਿਰਮਲ ਕਰਮ। ਹਰੀ ਦਾ ਜਪ ਜਪਣਾ ਹੀ ਸ੍ਰੇਸ਼ਟ ਧਰਮ ਹੈ ਤੇ ਸਮਝ ਆ ਜਾਂਦੀ ਹੈ, ਏਕੋ ਧਰਮ ਦ੍ਰਿੜੈ ਸੱਚ ਕੋਈ। ਸਭ ਦੁਨੀਆ ਦਾ ਧਰਮ ਇੱਕ ਹੈ, ਪਰ ਜਦੋਂ ਦੁਨੀਆ ਵੇਖਦੇ ਹਾਂ, ਕਿੰਨੇ ਧਰਮ ਨੇ ਜੀ, ਕਿੰਨੇ ਦੇਸ਼ ਨੇ, ਆਹ ਮੇਰਾ ਦੇਸ਼, ਮੇਰੇ ਦੇਸ਼ ਦਾ ਰੱਬ ਆਹ, ਤੁਹਾਡੇ ਦੇਸ਼ ਦਾ ਰੱਬ ਆਹ, ਉਹ ਇੱਦਾਂ ਨਹੀਂ, ਉਹ ਇੱਕ ਹੈ। ਤੇ ਫਿਰ ਸਾਰੀ ਦੁਨੀਆ ਦਾ ਧਰਮ ਕੀ ਹੋ ਗਿਆ? ਇੱਕ। ਉਹ ਧਰਮ ਕਿਹੜਾ? ਏਕੋ ਧਰਮ ਦ੍ਰਿੜੈ ਸੱਚ ਕੋਈ। ਸੱਚ ਧਰਮ ਸਭ ਦਾ ਹੈ ਜੀ। ਸਗਲ ਕਿਰਿਆ ਮੈਂ ਊਤਮ ਕਿਰਿਆ। ਪਿੱਛੇ ਵੇਖੋ ਜੀ ਕਿਰਿਆ ਤੇ ਅਗਲੀ ਕਿਰਿਆ, ਪਹਿਲਾਂ ਕਿਰਿਆ ਵਿੱਚ ਲਿਖਿਆ, ਪੈਰ ਵਿੱਚ ਰਾਰਾ ਲੱਗਿਆ ਹੋਇਆ ਹੈ। ਸਗਲ ਕਿਰਿਆ ਮੈਂ ਊਤਮ ਕਿਰਿਆ। ਸਾਰੀ ਕਿਰਿਆਵਾਂ ਵਿੱਚੋਂ ਉੱਤਮ ਕਿਰਿਆ ਕਿਹੜੀ ਹੈ ਜੀ? ਸਾਧ ਸੰਗ ਦੁਰਮਤ ਮਲ ਹਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ।
ਸਾਧ ਸੰਗ, ਅੱਖਰੀ ਅਰਥ ਕਰਿਆ ਗੁਰਮੁਖਾਂ ਦੀ ਸੰਗਤ। ਦੁਰਮਤ ਕੀ ਹੁੰਦਾ ਜੀ? ਖੋਟੀ ਮੱਤ, ਭੈੜੀ ਮੱਤ, ਭੈੜੀ ਸੋਚ। ਮਲ ਕਿਆ ਹੁੰਦਾ? ਮੈਲ। ਹਿਰਿਆ ਕਿਆ ਹੁੰਦਾ? ਦੂਰ, ਦੂਰ ਕਰਨਾ। ਜੇ ਮੈਲ ਉਤਰ ਜਾਵੇ। ਹੁਣ ਭਾਵ ਅਰਥ ਕੀ ਬਣਨਗੇ? ਜੇ ਗੁਰੂ ਜੀ ਦਾ ਸੰਗ ਕਰਕੇ ਖੋਟੀ ਮੱਤ ਨੂੰ ਦੂਰ, ਹਿਰਿਆ, ਦੂਰ ਕੀਤਾ ਜਾਵੇ, ਇਹ ਉੱਤਮ ਕਿਰਿਆ ਹੈ। ਅੱਗੇ ਉਦਮ ਦੀ ਗੱਲ ਆਏਗੀ। ਸਗਲ ਉਦਮ ਮਹਿ ਉਦਮ ਭਲਾ, ਸਗਲ ਉਦਮ ਮਹਿ ਉਦਮ ਭਲਾ। ਕੋਈ ਬਾਬਾ ਜੀ ਦਰਖਤ ਨਾਲ ਆਪਣੇ ਕੇਸ ਬੰਨ੍ਹ ਕੇ ਬੰਦਗੀ ਕਰਦੇ ਆ, ਕਿੱਡਾ ਉਦਮ ਹੈ। ਕੋਈ ਪਾਣੀ ਵਿੱਚ ਖੜ੍ਹਿਆ, ਠੰਡ ਵਿੱਚ ਕੋਈ ਪਾਣੀ ਵਿੱਚ ਖੜ੍ਹ ਕੇ ਭਗਤੀ ਕਰ ਰਿਹਾ ਆਪਣੀ, ਕਿੱਡਾ ਉਦਮ ਹੈ। ਕੋਈ ਨੰਗੇ ਪੈਰੀਂ ਤੁਰਦਾ ਹੈ ਠੰਡ ਵਿੱਚ ਵੀ, ਕਿੱਡਾ ਉਦਮ ਹੈ। ਤੁਸੀਂ ਵੀ ਚੱਲ ਕੇ ਆਉਂਦੇ ਹੋ, ਕਿੱਡਾ ਉਦਮ ਹੈ ਜੀ। ਪਰ ਸਤਿਗੁਰੂ ਜੀ ਕਹਿੰਦੇ ਨੇ, ਹਰ ਕਾ ਨਾਮ ਜਪੋ ਜੀ ਸਦਾ, ਸਦਾ। ਆਪਣੇ ਹਿਰਦੇ ਵਿੱਚ ਨਾਮ ਨੂੰ ਚੇਤੇ ਕਰੋ ਜੀ। ਦਿਲੋਂ ਵਾਹਿਗੁਰੂ ਜੀ ਦਾ ਨਾਮ ਜਪੋ ਜੀ। ਇਹਨਾਂ ਉਦਮਾਂ ਚੋਂ ਸਭ ਤੋਂ ਵੱਡਾ ਉਦਮ ਪਤਾ ਕਿਹੜਾ ਹੈ? ਹਰ ਕਾ ਨਾਮ ਜਪੋ ਜੀ ਸਦਾ, ਸਦਾ, ਅੱਠੇ ਪਹਿਰ। ਅੱਗੇ ਆ, ਸਗਲ ਬਾਣੀ ਮਹਿ ਅੰਮ੍ਰਿਤ ਬਾਣੀ। ਬਾਣੀ ਹੁੰਦਾ ਜੀ ਬੋਲ, ਭਾਖਿਆ, ਲੈਂਗੁਏਜ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਬੜੀ ਚੰਗੀ ਭਾਖਿਆ ਹੈ। ਹੁਣ ਪਤਾ ਇੱਥੇ ਲਿਖਿਆ ਸਗਲ, ਬਈ ਸਾਰੀ ਬਾਣੀ, ਸਭ ਬਾਣੀ ਮਹਿ ਅੰਮ੍ਰਿਤ ਬਾਣੀ, ਸਗਲ ਬਾਣੀ ਮਹਿ। ਹੁਣ ਜਿਵੇਂ ਬਾਣੀ ਬੋਲ ਹੈ, ਸਭ ਬੋਲਾਂ 'ਚ ਤੇਰੀ ਭਾਖਿਆ ਅੰਮ੍ਰਿਤ ਬਾਣੀ ਹੈ। ਕਿਹੜੇ ਬੋਲ ਚੰਗੇ ਹਨ? ਹਰ ਕੋ ਜਸ ਸੁਨ ਰਸਨ ਬਖਾਨੀ, ਹਰ ਕੋ ਜਸ ਸੁਨ ਰਸਨ ਬਖਾਨੀ। ਹਰੀ ਦਾ ਜਸ ਸੁਣੀਏ, ਹਰੀ ਦਾ ਜਸ ਨੂੰ ਸੁਣਨਾ ਕਰੀਏ। ਅਬ ਆਪ ਜੀ ਦਰਸ਼ਨ ਕਰੋ, ਸੁਨ, ਸੁਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੈ। ਹਰੀ ਦਾ ਜਸ ਸੁਣਨਾ ਕਰੀਏ, ਰਸਨਾ ਦੁਆਰਾ ਬੋਲਣਾ ਕਰੀਏ, ਬਿਆਨ ਕਰੀਏ, ਬਿਆਨ ਕਰ। ਸਭ ਤੋਂ ਉੱਤਮ ਬੋਲ ਇਹੀ ਹਨ, ਮਾਲਕ ਦੇ ਜਸ ਨੂੰ ਸੁਣੀਏ ਤੇ ਆਪਣੀ ਜ਼ਬਾਨ ਨਾਲ ਬੋਲੀਏ। ਅੱਗੇ ਥਾਨ, ਸਗਲ ਥਾਨ ਤੇ ਉਹ ਉੱਤਮ ਥਾਨ। ਸਭ ਥਾਵਾਂ ਤੋਂ ਉੱਤਮ ਥਾਂ, ਸ੍ਰੇਸ਼ਟ ਥਾਂ। ਹੁਣ ਸਭ ਦਾ ਧਿਆਨ ਬਾਹਰ ਚੱਲ ਗਿਆ ਹੋਣਾ, ਕਿਹੜੀ ਥਾਂ ਹੋਏਗੀ? ਲੱਭੀਏ ਜੀ, ਚੱਲੀਏ ਕਿਤੇ? ਨਹੀਂ ਲੱਭਣਾ ਕਿਤੇ ਵੀ। ਥਾਨ ਭਾਵ ਹਿਰਦਾ।
ਸਗਲ ਥਾਨ ਤੇ ਉਹ ਊਤਮ ਥਾਨ। ਕਿਹੜਾ ਥਾਨ? ਨਾਨਕ ਜੇ ਘਟ ਵਸੈ ਹਰ ਨਾਮ। ਤੇ ਜਿਸ ਘਟ ਵਿੱਚ, ਜਿਸ ਸਰੀਰ ਵਿੱਚ ਜੇ ਘਟ ਵਸੈ, ਨਾਮ ਵਸਦਾ ਹੈ, ਉਹ ਥਾਂ ਬੜਾ ਸੋਹਣਾ ਹੈ। ਤੇ ਉਹ ਜੇ ਬਾਹਰੀ ਥਾਂ ਵੇਖੀਏ, ਕਿਹੜੀ ਥਾਂ ਹੈ? ਸਤਸੰਗ। ਜਿੱਥੇ ਸਤਸੰਗ ਹੋ ਰਿਹਾ, ਜਿੱਥੇ ਆਪ ਜੀ ਬੈਠ ਕੇ ਸਤਸੰਗ ਕਰ ਰਹੇ ਹੋ, ਜਿੱਥੇ ਵੀ ਸੱਚ ਦੀ ਵਿਚਾਰ ਹੁੰਦੀ ਹੈ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਬਖਾਣੀਐ, ਸਾਰੀ ਸ੍ਰਿਸ਼ਟੀ ਵਿੱਚ ਜਿੱਥੇ ਵੀ ਪਰਮਾਤਮਾ ਦੀ ਸਿਫਤ ਸਲਾਹ ਹੋ ਰਹੀ ਹੈ, ਪਰਮਾਤਮਾ ਦਾ ਜਸ ਗਾਇਆ ਜਾ ਰਿਹਾ।